ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਗੁਰਾਣੇੜਪਿੰਡ ਰੂਪਾਲ ਵਿਖੇ ਐਨਆਰਆਈ ਵੀਰਵੱਲੋਂ ਲੋੜਵੰਤ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਇਸ ਮੌਕੇ ਪੰਜ ਜਗਦੀਸ਼ ਮਹਿਮੀਆਂ ਤੇ ਲੇਖ ਰਾਜ ਮਹਿਮੀਨੇ ਬਾਬਾ ਗੁਰਦੇয়াল ਰਾਮ ਬੈਲਜੀਅਮ ਜੀਤ ਬਾਬਾ ਬੈਲਜੀਅਮ ਬਲਿਹਾਰ ਮਹਿਮੀ ਸੋਮਨਾਥ ਇੰਦਰਾ ਧੰਨਵਾਦ ਕਰਦੇ ਹਾਂ ਕਿ ਇਹ ਪਰਿਵਾਰ ਹਰੇਕ ਸਾਲ ਸੈਂਕੜੇ ਪਰਿਵਾਰਾਂ ਨੂੰ ਸੁੱੱਖਾ ਰਾਸ਼ਨ ਵੰਡਦੇ ਹਨ ਇਸ ਮੌਕੇ ਲੋੜਵੰਤ ਪਰਿਵਾਰਾਂ ਵੱਲੋਂ ਵੀ ਬਾਬਾ ਗੁਰਦੇਵਾਰ RAM ਬੈਲਜੀਅਮ ਬਲਿਹਾਰ ਮੈਮੀ ਅਤੇ ਸੋਮਨਾਥਨ ਦਾ ਤੇਜ ਲੋ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗੁਰਦੀਪ ਸਿੰਘ ਢੇਸੀ ਬਲਿਹਾਰ ਮੈਮੀ, ਵਾਈਸ ਪ੍ਰਧਾਨ ਪਰਮਿੰਦਰ ਮੈਮੀ, ਕੈਸ਼ੀਅਰ ਤਲਜੀਤ ਸਿੰਘ ਢੇਸੀ, ਬਰਵਿੰਦਰ ਸਿੰਘ ਪੋਗਲ, ਪੰਜ ਮਾਸਟਰ ਜਗਦੀਸ਼ ਮੈਮੀ, ਲੇਖਰਾਜ, ਪੰਜ ਸੰਦੀਪ ਵਰਦੀ, ਪੰਜ ਮੱਖਣ ਗਰੇਵਾਲ, ਪੰਜ ਅਕਬਰ ਢੇਸੀ, ਤੀਰ ਸਿੰਘ ਢੇਸੀ, ਮਨਵੀਰ ਪੋਗਲ, ਸਾਜਨ ਬੈਲਜੀਅਮ, ਜਸਪਾਲ ਮੈਮੀ, ਸੋਮਪਾਲ ਮੈਮੀ, ਬਲਵੀਰ ਮੈਮੀ ਆਦਿ ਹਾਜ਼ਰ ਸਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਹਰ ਸਾਲ ਇਹ ਸਾਡੇ ਜੀਤਰਾਮ ਬਾਬਾ ਜੀ ਬੈਲਜੀਅਮ ਤੋਂ ਗੁਰਦਿਆਲ ਬੈਲਜੀਅਮ ਅਤੇ ਸੋਮਨਾਥੈਂਦੀ ਜੀ ਆਪਣੇ ਨੇਕ ਕਮਾਈ ਚੋਂ ਹਰ ਸਾਲ ਕੁਝ ਨਾ ਕੁਝ ਦਾਨ ਕਰਦੇ ਆ ਉਸ ਲੜੀ ਦੇ ਤਹਿਤ ਅੱਜ ਵੀ ਬਾਬਾ ਬਸਵਦੀ ਦੀ ਕਿਰਪਾ ਦੇ ਨਾਲ ਨਜ਼ਰਬ ਜਿਹੜੇ ਫੈਮਿਲੀਜ਼ ਆ ਉਹਨਾਂ ਲਈ ਵਾਸਤੇ ਕੁਝ ਤੋ ਭੇਟਾ ਭੇਜੀ ਆ ਅਸੀਂ ਪੰਚਾਇਤ ਵੱਲੋਂ ਬੈਲਜੀਅਮ ਨਿਵਾਸੀ ਬਾਬਾ ਜੀਤਰਾਮ ਅਤੇ ਬਾਬਾ ਦਿয়াল ਜੀ ਤੇ ਸੋਨਨਾਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਨਾ ਗਰੀਬਾਂ ਦਾ ਹੱਥ ਫੜਿਆ ਬਾਬਾ ਸੋ ਚੜਦੀ ਕਲਾ ਬਖਸ਼ਣ ਸਾਰੀ ਪੰਚਾਇਤ ਵੱਲੋਂ ਅਸੀਂ ਇੱਕ ਵਾਰੀ ਫੇਰ ਦੁਬਾਰਾ ਜੀਤਰਾਮ ਬਾਬਾ ਤੇ ਬੈਲਜਮ ਵਾਲਿਆਂ ਦਾ ਸਾਰੇ ਪਰਿਵਾਰਾਂ ਦਾ ਬਹੁਤ ਧੰਨਵਾਦ ਕਰਦੇ ਆ ਬਾਬਾ ਸੋ ਚੜਦੀ ਕਲਾ ਬਖਸ਼ੇ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ